ਬਹੁਤੇ ਸਾਡੇ ਵਿੱਚੋਂ ਸਿੱਖ ਇਹੋ ਜਿਹੇ ਨੇ ਕਿ ਧਾਰਮਿਕ ਸਥਾਨਾਂ ਦੇ ਉੱਤੇ ਜਾਣਾ, ਬੜੇ ਬੜੇ ਵੱਡੇ ਪ੍ਰਚਾਰਕ ਜਿਹੜੇ ਮੂੰਹੋਂ ਮੰਗ ਕੇ ਵੀ ਭੇਟਾ ਲੈਂਦੇ ਨੇ ਕਿ 1 ਘੰਟਾ ਬੋਲਣਾ, ਸੰਗਤਾਂ ਨੂੰ ਸੁਣਾਉਣਾ, 30,000, 35,000, 50,000 ਰੁਪਇਆ ਲਵਾਂਗੇ। ਅਸੀਂ ਉਹਨਾਂ ਨੂੰ ਸੁਣ ਕੇ ਆਉਂਦੇ ਹਾਂ, ਕੀ ਸੁਣਾਇਆ, ਰਾਹ 'ਚ ਹੀ ਭੁੱਲ ਆਉਂਦੇ ਹਾਂ, ਬੱਚਿਆਂ ਤੱਕ ਮੈਸੇਜ ਕਨਵੇ ਕੀਤਾ ਹੀ ਨਹੀਂ। ਸਾਕਾ ਨਨਕਾਣਾ ਸਾਹਿਬ ਬਾਰੇ ਸੁਣਿਆ, ਬੱਚਿਆਂ ਤੱਕ ਪਹੁੰਚਾਈਏ, ਪੁੱਤ ਆਹ ਗੁਰਦੁਆਰਾ ਸਾਹਿਬ ਤੁਸੀਂ ਜਾਂਦੇ ਹੋ ਨਾ, ਅੱਵਲ ਤੇ ਤੁਸੀਂ ਇਹਨੂੰ ਬੜਾ ਲਾਈਟਲੀ ਲੈਂਦੇ ਹੋ। ਗੁਰਦੁਆਰਾ ਸਾਹਿਬ ਗਏ ਆ, ਦਰਵਾਜ਼ੇ ਖੁੱਲ੍ਹੇ, ਮੱਥਾ ਟੇਕ ਕੇ ਆ ਗਿਆ। ਪੁੱਤ, ਇਹ ਦਰਵਾਜ਼ੇ ਖੁੱਲ੍ਹੇ ਕਰਨ ਵਾਸਤੇ ਸਾਨੂੰ ਆਪਣੀਆਂ ਹਜ਼ਾਰਾਂ ਸ਼ਹਾਦਤਾਂ ਦੇਣੀਆਂ ਪਈਆਂ ਨੇ। ਇਹ ਦਰਵਾਜ਼ੇ ਗੁਰਦੁਆਰਾ ਸਾਹਿਬ ਦੇ ਖੁਲ੍ਹਾਉਣ ਵਾਸਤੇ। ਯਾਦ ਰੱਖਣਾ, ਇੱਥੇ ਕਈ ਵਾਰ ਲੇਟ ਵੀ ਕੋਈ ਹੋ ਜਾਂਦਾ ਨਾ, ਕੋਈ ਐਮਰਜੈਂਸੀ ਹੁੰਦਾ ਕਿ ਭਾਈ ਸਾਹਿਬ ਸਵੇਰੇ ਮੈਂ ਇਮਤਿਹਾਨ ਹੈ ਮੇਰਾ, ਕੁਝ ਵੀ ਹੈ, ਦਰਵਾਜ਼ਾ ਖੋਲ੍ਹ ਕੇ ਵੀ ਅਰਦਾਸ ਕੀਤੀ ਜਾਂਦੀ ਹੈ ਕਿ ਭਾਈ ਸਾਹਿਬ ਗੁਰਦੁਆਰਾ ਸਾਹਿਬ ਸਾਡਾ ਸਾਰਿਆਂ ਦਾ ਸਾਂਝਾ ਹੈ, ਆਓ ਅਰਦਾਸ ਕਰੀਏ। ਉਹ ਲੋਕ ਸਨ ਜਿਹੜੇ ਕਹਿੰਦੇ ਸਨ ਹਰਿਮੰਦਰ ਸਾਹਿਬ ਦੇ ਦਰਵਾਜ਼ੇ 9 ਵਜੇ ਤੋਂ ਬਾਅਦ, ਉਹ ਜੋ ਛੋਟੀ ਜਾਤ ਵਾਲਾ ਬੰਦਾ 9 ਵਜੇ ਤੋਂ ਬਾਅਦ ਹਰਿਮੰਦਰ ਸਾਹਿਬ ਅੰਦਰ ਐਂਟਰੀ ਨਹੀਂ ਕਰ ਸਕਦਾ। ਜਿਹੜਾ ਛੋਟੀ ਜਾਤ ਵਾਲਾ ਉਹਨੇ ਮੱਥਾ ਟੇਕਣਾ 9 ਵਜੇ ਤੋਂ ਪਹਿਲਾਂ ਪਹਿਲਾਂ ਆਏ। ਤੇ ਪੁੱਤ ਆਹ ਦਰਵਾਜ਼ੇ ਖੁਲ੍ਹਾਉਣ ਵਾਸਤੇ ਜਿਹੜੇ ਟਾਈਮ ਮਰਜ਼ੀ ਜਾਂਦੇ ਮੱਥਾ ਟੇਕਣ ਵਾਸਤੇ, ਇਹਦੇ ਪਿੱਛੇ ਬੜਾ ਵੱਡਾ ਇਤਿਹਾਸ ਹੈ। ਚਾਬੀਆਂ ਦਾ ਮੋਰਚਾ, ਕਿ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਲੈਣ ਵਾਸਤੇ ਚਾਬੀਆਂ ਵਾਸਤੇ ਸਿੱਖਾਂ ਨੇ ਮੋਰਚੇ ਲਾਏ ਕਿ ਸਾਨੂੰ ਦਿਓ ਚਾਬੀਆਂ ਗੁਰਦੁਆਰਾ ਸਾਹਿਬ ਦੀਆਂ, ਅਸੀਂ ਇਹਦੇ ਹੱਕਦਾਰ ਹਾਂ। ਸਾਕਾ ਨਨਕਾਣਾ ਸਾਹਿਬ ਵਾਪਰਿਆ 1920 ਦੇ ਵਿੱਚ ਤੇ 100 ਤੋਂ ਵੱਧ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ। ਤੇ ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ ਕਿ ਜਦੋਂ ਲਾਸ਼ਾਂ ਇਕੱਠੀਆਂ ਕੀਤੀਆਂ ਗਈਆਂ ਨਾ ਸਿੱਖਾਂ ਵੱਲੋਂ, ਤੇ 56 ਅੱਧ ਸੜੀਆਂ ਖੋਪੜੀਆਂ ਜਿਹੜੀਆਂ ਸਨ ਉਹ ਇਕੱਠੀਆਂ ਕੀਤੀਆਂ ਗਈਆਂ ਨਨਕਾਣਾ ਸਾਹਿਬ ਦੀ ਧਰਤੀ ਉੱਤੇ। 56 ਖੋਪੜੀਆਂ ਜਿਹੜੀਆਂ ਚੰਗੀ ਤਰ੍ਹਾਂ ਜਿਨ੍ਹਾਂ ਨੂੰ ਅੱਗ ਵੀ ਨਹੀਂ ਸੀ ਲੱਗੀ, ਜਿਨ੍ਹਾਂ ਦੇ ਸਿਰ ਕੱਟੇ, ਸਿਰ ਕੱਟ ਕੇ ਖੋਪੜੀ ਅਲੱਗ ਕੀਤੀ ਗਈ, ਧੜ ਅਲੱਗ ਕੀਤਾ ਗਿਆ, ਖੋਪੜੀਆਂ ਇਕੱਠੀਆਂ ਕਰਕੇ ਅੱਗ ਦੇ ਵਿੱਚ ਸੁੱਟੀਆਂ ਗਈਆਂ। 56 ਖੋਪੜੀਆਂ ਜਿਹੜੀਆਂ ਸਨ ਉਹ ਇਕੱਠੀਆਂ ਕੀਤੀਆਂ ਗਈਆਂ ਜਿਹੜੀਆਂ ਅੱਧ ਸੜੀਆਂ ਹੋਈਆਂ ਸਨ। 86 ਸਿੱਖਾਂ ਦਾ ਸਾਡੇ ਕੋਲ ਇਤਿਹਾਸ ਹੈ, ਬਾਕੀ ਸਿੱਖਾਂ ਦਾ ਅਸੀਂ ਇਤਿਹਾਸ ਇਕੱਠਾ ਨਹੀਂ ਕਰ ਸਕੇ। ਇੱਕ ਛੋਟੀ ਜਿਹੀ ਆਪ ਜੀ ਉਦਾਹਰਨ ਦੇ ਨਾਲ ਮੈਂ ਸਾਂਝ ਪਾਵਾਂ। ਅਸੀਂ ਸੁਣ ਲੈਂਦੇ ਹਾਂ, ਉਸ ਨੂੰ ਆਪਣੇ ਤੱਕ ਸੀਮਿਤ ਕਰਕੇ ਰੱਖ ਲਿਆ। ਕਿਸੇ ਪਿੰਡ ਦੇ ਵਿੱਚ ਕਿਸੇ ਆਦਮੀ ਨੇ ਖੂਹ ਦੇ ਵਿੱਚ, ਜਿਹੜੇ ਪਿੰਡ ਦੇ ਬੰਦੇ ਖੂਹ ਦੇ ਵਿੱਚ ਪਾਣੀ ਪੀਂਦੇ ਸਨ, ਉਸ ਖੂਹ ਦੇ ਅੰਦਰ ਜ਼ਹਿਰ ਪਾ ਦਿੱਤਾ। ਤੇ ਜ਼ਹਿਰ ਪਾਉਂਦੇ ਹੋਏ ਕਿਸੇ ਬੰਦੇ ਨੇ ਦੇਖ ਲਿਆ।
ਉਹਨੇ ਆਪਣੇ ਤੱਕ ਤੇ ਗੱਲ ਸੀਮਿਤ ਰੱਖ ਲਈ ਕਿ ਖੂਹ ਦੇ ਵਿੱਚ ਹੁਣ ਜ਼ਹਿਰ ਹੈ, ਇਸ ਖੂਹ ਦਾ ਪਾਣੀ ਨਹੀਂ ਪੀਣਾ। ਆਪਣੇ ਤੱਕ ਸੀਮਿਤ ਕਰਕੇ ਰੱਖ ਲਈ ਗੱਲ ਨੂੰ, ਜਿੱਥੋਂ ਤੱਕ ਸਮਝ ਲੱਗੀ। ਬਾਕੀਆਂ ਤੱਕ ਕਨਵੇ ਮੈਸੇਜ ਨਾ ਕੀਤਾ। ਇੱਕ ਨੇ ਪੀਤਾ, ਇੱਕ ਪਰਿਵਾਰ ਨੇ ਪੀਤਾ, ਪਰਿਵਾਰ ਖਤਮ ਹੋਇਆ ਪਾਣੀ ਪੀ ਕੇ। ਦੂਸਰੇ ਨੇ ਪੀਤਾ, ਦੂਸਰਾ ਪਰਿਵਾਰ ਖਤਮ ਹੋ ਗਿਆ। ਇਸ ਤਰ੍ਹਾਂ ਕਰਦੇ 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 ਉਹ ਪਿੰਡ ਸਾਰਾ ਖਤਮ ਹੋ ਗਿਆ। ਉਹ ਸਾਡਾ ਉਹਨੂੰ ਇਸ ਉਦਾਹਰਣ ਨੂੰ ਆਪਣੇ ਇਤਿਹਾਸ ਉੱਤੇ ਲਾ ਕੇ ਰੱਖ ਲਈਏ ਕਿ ਅੱਜ ਤੋਂ 50-60 ਸਾਲ ਪਹਿਲਾਂ ਗੁਰਦੁਆਰਾ ਸਾਹਿਬ ਬੜੇ ਘੱਟ ਸਨ, ਪਰ ਘਰ ਘਰ ਦੇ ਵਿੱਚ ਸਿੱਖ ਸੀ। ਦਾਦਾ ਸਿੱਖ, ਦਾਦੇ ਦਾ ਅੱਗੇ ਪੁੱਤ ਜਿਹੜਾ ਸੀ ਪਿਤਾ, ਉਹ ਸਿੱਖ ਸਰਦਾਰ, ਜਿਹੜਾ ਅੱਗੇ ਪੋਤਰਾ ਹੋਇਆ ਉਹ ਸਿੱਖ ਸਰਦਾਰ। ਮਾਵਾਂ ਨੇ ਚਾਵਾਂ ਦੇ ਨਾਲ ਮਿੱਡੀਆਂ ਨੂੰ ਗੁੰਦਿਆ ਕਰਨਾ ਤੇ ਗੁੰਦ ਗੁੰਦ ਕੇ ਪਰਾਂਦੀਆਂ ਪਾ ਪਾ ਕੇ ਬੱਚਿਆਂ ਦੇ ਗੁੱਟੇ ਕਰਨੇ। ਅੱਜ ਜਦੋਂ 84 ਤੋਂ ਬਾਅਦ ਸਿੱਖਾਂ ਦੇ ਵਿੱਚ ਇੱਕ ਡਰ ਪਾਇਆ ਗਿਆ ਸਰਕਾਰ ਵੱਲੋਂ, ਨਸਲਕੁਸ਼ੀ ਜਦੋਂ ਕੀਤੀ ਗਈ, ਬਹੁਤੇ ਲੋਕਾਂ ਨੇ ਤੇ ਉਦੋਂ ਆਪਣੇ ਕੇਸ ਕਟਵਾ ਦਿੱਤੇ ਸਨ ਨਾ। ਜਦੋਂ 84 ਤੋਂ ਪਹਿਲਾਂ ਦੇ ਫੋਟੋਆਂ ਦੇਖੀਆਂ ਜਾਂਦੀਆਂ ਨੇ ਨਾ, ਤੇ ਕੋਈ ਐਸਾ ਬੱਚਾ ਸਰਦਾਰ ਨਹੀਂ ਸੀ ਜਿਹਦੇ ਸਿਰ ਦੇ ਉੱਤੇ ਪੱਗ ਨਾ ਹੋਏ। ਮੂੰਹ ਦੇ ਉੱਤੇ ਬੇਸ਼ੱਕ ਦਾੜ੍ਹੀਆਂ ਨਹੀਂ ਸਨ, ਪਰ ਪੱਗ ਬੰਨ੍ਹਦੇ ਸਨ। ਇਹ ਦਿਨ ਭਾਈ ਸਾਹਿਬ ਫੋਟੋ ਸਾਨੂੰ ਦਿਖਾ ਰਹੇ ਸਨ ਤੇ ਸਾਰੇ ਨੌਜਵਾਨ ਵੀਰਾਂ ਨੇ ਪੱਗਾਂ ਬੰਨ੍ਹੀਆਂ ਹੋਈਆਂ ਸਨ, ਗਾਤਰੇ ਸਾਰਿਆਂ ਨੇ ਪਾਏ। ਤੇ ਜੇਕਰ ਭੈਣਾਂ ਫੋਟੋਆਂ ਖਿਚਾਉਂਦੀਆਂ ਸਨ, ਕਰਵਾਉਂਦੀਆਂ ਸਨ, ਤੇ ਸਾਰਿਆਂ ਦੇ ਸਿਰਾਂ ਦੇ ਉੱਤੇ ਜਿਹੜੀਆਂ ਸੀ ਉਹ ਦੁਪੱਟੇ ਚੁੰਨੀਆਂ ਹੋਇਆ ਕਰਦੀਆਂ ਸਨ। ਇਹ ਸਾਡਾ ਇੱਕ ਦੌਰ ਸੀ। ਰੀਤ ਭੁੱਲ ਨਾ ਜਾਇਓ ਚੁੰਨੀਆਂ ਤੇ ਦਸਤਾਰਾਂ ਦੀ, ਨੰਗੇ ਸਿਰ ਨਹੀਂ ਚੰਗੀ ਲੱਗਦੀ ਧੀ ਸਰਦਾਰਾਂ ਦੀ। ਇਹ ਸਾਡੇ ਪਿੰਡਾਂ ਵਿੱਚ ਆਮ ਅਖਾਣ ਬੋਲੇ ਜਾਂਦੇ ਸਨ। ਅੱਜ ਜਿਹੜਾ ਸਾਡਾ ਫੈਸ਼ਨ ਹੋ ਗਿਆ ਨਾ ਜੀ, ਅੱਜ ਆਨੰਦ ਕਾਰਜ ਕਰਵਾਈਦੇ ਨੇ ਜੇਕਰ ਗੁਰਦੁਆਰਾ ਸਾਹਿਬ, ਤੇ ਸਾਨੂੰ ਤਾਬਿਆ ਬੈਠਿਆਂ ਨੂੰ ਇਸ਼ਾਰਾ ਕਰਨਾ ਪੈਂਦਾ ਕਿ ਭੈਣੇ ਮੇਰੀਏ ਸਿਰ ਢੱਕ ਲੈ, ਗੁਰਦੁਆਰਾ ਸਾਹਿਬ ਦੀ ਹਜ਼ੂਰੀ 'ਚ ਬੈਠੀ ਆ। ਤੇ ਅੱਧੇ ਕੁ ਸਿਰ ਦੇ ਉੱਤੇ ਚੁੰਨੀ ਦੇ ਇੱਕ ਸਿਰ ਢੱਕਿਆ ਜਾਂਦਾ ਕਿ ਮੇਰੇ ਸਿਰ ਦੇ ਇੱਕ ਹੇਅਰ ਸਟਾਈਲ ਖਰਾਬ ਨਾ ਕਿਤੇ ਹੋ ਜਾਏ। ਸਾਨੂੰ ਇਹ ਚੀਜ਼ ਨੇ ਮਾਰ ਲਿਆ। ਤੇ ਪੁੱਤ, ਇਹ ਦਸਤਾਰਾਂ ਦੇ ਪਿੱਛੇ, ਇਹ ਚੁੰਨੀਆਂ ਦੇ ਪਿੱਛੇ ਸਾਡਾ ਬੜਾ ਵੱਡਾ ਮਾਣ ਮੱਤਾ ਇਤਿਹਾਸ ਹੈ। ਤੇ ਮੈਂ ਉਦਾਹਰਣ ਸਾਂਝੀ ਕਰ ਰਿਹਾ ਸੀ ਕਿ ਪਿੰਡ ਦਾ ਪਿੰਡ ਖਤਮ ਹੋ ਗਿਆ, ਲੋਕਾਂ ਨੇ ਖੂਹ ਦੇ ਜ਼ਹਿਰ ਵਾਲੇ ਪਾਣੀ ਨੂੰ ਪੀਣਾ ਸ਼ੁਰੂ ਕੀਤਾ, ਲੋਕੀ ਮਰ ਗਏ, ਪਿੰਡ ਖਾਲੀ ਹੋ ਗਿਆ। ਤੇ ਸਾਨੂੰ ਆਪਾਂ ਮੈਸੇਜ ਪੜ੍ਹ ਲਿਆ, ਗੁਰਦੁਆਰਾ ਸਾਹਿਬ ਬਜ਼ੁਰਗ ਆਉਂਦੇ ਨੇ, ਮਾਤਾਵਾਂ ਆਉਂਦੀਆਂ ਨੇ, ਭੈਣਾਂ ਆਉਂਦੀਆਂ ਨੇ, ਅਸੀਂ ਆਪਣੇ ਬੱਚਿਆਂ ਤੱਕ ਮੈਸੇਜ ਕਨਵੇ ਨਹੀਂ ਕਰ ਸਕੇ। ਪੁੱਤ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਹ ਕੁਝ ਕਹਿੰਦੀ ਹੈ। ਜੇ ਅਸੀਂ ਪੜ੍ਹ ਨਹੀਂ ਨਾ ਸਕਦੇ ਤੇ ਸੁਣਿਆ ਹੋਇਆ ਆਪਣੇ ਬੱਚਿਆਂ ਤੱਕ ਮੈਸੇਜ ਕਨਵੇ ਕਰ ਦਈਏ, ਸੁਣਿਆ ਹੋਇਆ ਬੱਚਿਆਂ ਤੱਕ ਲੈ ਕੇ ਚਲੇ ਜਾਈਏ।
ਤੇ ਜਿਵੇਂ ਉਹ ਖੂਹ ਦਾ ਪਾਣੀ ਪੀ ਕੇ ਪਿੰਡ ਖਾਲੀ ਹੋ ਰਹੇ ਸਨ, ਅੱਜ ਇਹ ਮੈਸੇਜ ਕਨਵੇ ਨਾ ਕਰਨ ਦੇ ਨਾਲ ਸਾਡੇ ਬੱਚਿਆਂ ਦੇ ਸਿਰਾਂ ਦੇ ਉੱਤੋਂ ਕੇਸ ਜਿਹੜੇ ਨੇ ਖਤਮ ਹੋ ਰਹੇ ਨੇ ਹੌਲੀ ਹੌਲੀ। ਇਹਦੇ ਜ਼ਿੰਮੇਵਾਰ ਆਪਾਂ। ਅਸੀਂ ਕਿਉਂ ਕਿਸੇ ਨੂੰ ਉਂਗਲੀ ਕਰਨੀ ਯਾਰ ਕਿ ਮੇਰਾ ਬੱਚਾ ਫਲਾਣੇ ਦੇ ਮਗਰ ਲੱਗ ਕੇ ਵਾਲ ਕਟਾ ਕੇ ਗਿਆ, ਮੇਰੇ ਬੱਚੇ ਨੇ ਫਲਾਣੇ ਦੇ ਮਗਰ ਲੱਗਿਆ। ਤੁਸੀਂ ਆਪਣੇ ਬੱਚਿਆਂ ਵਾਸਤੇ, ਅਸੀਂ ਆਪਣੇ ਭੈਣ ਭਰਾਵਾਂ ਵਾਸਤੇ ਕੀ ਕਰ ਰਹੇ ਹਾਂ? ਸ਼ੁਰੂਆਤ ਤੇ ਕਰੀਏ ਨਾ। ਮੈਂ ਤਾਂ ਕਈ ਵਾਰ ਸੋਚਦਾ ਹੁੰਦਾ ਕਿ ਇੰਨਾ ਦਰਦ ਲੈ ਕੇ ਇਤਿਹਾਸ ਨੂੰ ਸੁਣਾਇਆ ਜਾਂਦਾ ਹੈ, ਗੁਰਬਾਣੀ ਨੂੰ ਸੁਣਾਇਆ ਜਾਂਦਾ ਹੈ, ਕੀ ਫਾਇਦਾ ਯਾਰ ਜੇਕਰ ਅਸੀਂ ਗੁਰਬਾਣੀ ਪੜ੍ਹ ਵੀ ਲਈ, ਸਮਝ ਵੀ ਲਈ। ਮੈਂ ਕਹਾਂ ਜੇ ਮੈਂ ਆਪਣੀ ਇਮਾਨਦਾਰੀ ਨਾਲ ਕਹਾਂ ਕਿ ਮੈਨੂੰ ਤਾਂ ਤਨਖਾਹ ਮਿਲ ਰਹੀ ਹੈ ਜੀ, ਮੈਂ ਤਾਂ ਜੋ ਮਰਜ਼ੀ ਸੁਣਾਈ ਜਾਵਾਂ ਸੰਗਤ ਨੂੰ, ਸੰਗਤ ਨੇ ਸੁਣੀ ਜਾਣਾ। ਪਰ ਜਦੋਂ ਇੱਥੇ ਬੈਠ ਜਾਂਦੇ ਆ ਨਾ, ਉੱਥੇ ਫਿਰ ਮੇਰੀ ਨਿੱਜੀ ਲਾਈਫ ਨਹੀਂ ਹੋਏਗੀ। ਉੱਥੇ ਇੱਕ ਸੰਗਤ ਦਾ ਪਿਆਰ ਹੈ, ਇੱਕ ਦਰਦ ਹੈ ਕਿ ਯਾਰ ਆਪਣੇ ਵਾਸਤੇ ਤਾਂ ਬਹੁਤ ਕੁਝ ਕਰ ਦਿੱਤਾ ਅਸੀਂ ਆਪਣੇ। ਮੈਂ ਇਹ ਗੱਲ ਹੰਕਾਰ 'ਚ ਨਹੀਂ ਕਹਿ ਰਿਹਾ, ਇਹ ਗੱਲ ਇੱਕ ਪ੍ਰਾਊਡ 'ਚ ਕਹਿ ਰਿਹਾ ਕਿ ਜੇਕਰ ਆਹ ਲਾਈਨ 'ਤੇ ਤੁਰੇ ਹਾਂ, ਅੰਮ੍ਰਿਤਧਾਰੀ ਹੋਏ ਹਾਂ, ਤੇ ਮਾਂ ਪਿਓ ਦੀ ਆਪਣਿਆਂ ਦੀ ਉਮਰ 20-20 ਸਾਲ ਵਧਾਈ ਵੀ ਹੈ ਜੀ। ਉਹ ਕਿਸੇ ਪਾਸੋਂ ਸਾਰੇ ਪਾਸੇ ਬੇਖੌਫ ਨੇ, ਮਾਂ ਪਿਓ ਦੀ ਉਮਰ ਵਧਾਈ ਹੈ। ਤੇ ਸਾਡੇ ਮਨ 'ਚ ਇੱਕ ਦਰਦ ਹੈ ਕਿ ਇਹ ਮੈਸੇਜ ਲੋਕਾਂ ਤੱਕ ਕਨਵੇ ਕੀਤੇ ਜਾਣ, ਸਿੱਖ ਸੰਗਤਾਂ ਤੱਕ ਕਨਵੇ ਕੀਤੇ ਜਾਣ, ਯਾਰ ਆਪਣੇ ਮਾਂ ਪਿਓ ਦੀ ਉਮਰ ਨੂੰ ਵਧਾ ਲਓ। ਮਾਂ ਨੂੰ ਧੀ ਨੂੰ ਕਾਲਜ ਤੋਰਨ ਲੱਗਿਆ ਬੇਫਿਕਰੀ ਹੋਏ ਕਿ ਮੇਰੀ ਧੀ ਕਦੇ ਗਲਤ ਪਾਸੇ ਨਹੀਂ ਜਾਏਗੀ। ਪਿਓ ਆਪਣੇ ਪੁੱਤ ਨੂੰ ਬਾਹਰ ਤੋਰ ਰਿਹਾ, ਆਊਟ ਆਫ ਸਟੇਟ ਤੋਰ ਰਿਹਾ, ਆਊਟ ਆਫ ਕੰਟਰੀ ਤੋਰ ਰਿਹਾ। ਆਪਣੀ ਬੱਚੀ ਨੂੰ ਇੱਕ ਮਾਂ ਪਾਲ ਕੇ 24 ਸਾਲ 25 ਸਾਲ ਪਾਲ ਕੇ ਆਊਟ ਆਫ ਸਟੇਟ ਪੜ੍ਹਨ ਵਾਸਤੇ ਹੀ ਭੇਜ ਰਿਹਾ, ਤੇ ਪਿਓ ਬੇਫਿਕਰਾ ਹੋ ਕੇ ਰਿਹਾ ਕਿ ਯਾਰ ਮੇਰੀ ਧੀ ਜਿੱਥੇ ਵੀ ਜਾਏਗੀ ਮੇਰੀ ਪੱਗ ਨੂੰ ਕਦੇ ਦਾਗ ਨਹੀਂ ਲਾਏਗੀ, ਮੇਰਾ ਪੁੱਤ ਜਿਹੜਾ ਮੇਰੇ ਸਿਰ ਨੂੰ ਕਦੇ ਝੁਕਾਏਗਾ ਨਹੀਂ। ਬੇਫਿਕਰੀ ਦੇ ਨਾਲ ਅਗਲੇ ਨੇ ਜਵਾਨੀ ਆਪਣੀ ਤੁਹਾਨੂੰ ਪਾਲਣ ਪਿੱਛੇ ਤੁਹਾਨੂੰ ਰੋਲ ਦਿੱਤੀ, ਬੁਢੇਪਾ ਆਇਆ ਤੁਹਾਡੀਆਂ ਚਿੰਤਾ ਦੇ ਨਾਲ ਆਪਣੇ ਬੁਢੇਪੇ ਨੂੰ ਰੋਲ ਰਹੇ ਨੇ, ਉਹਨਾਂ ਨੇ ਆਪਣੇ ਵਾਸਤੇ ਕਦੋਂ ਜਿਉਣਾ ਹੈ? ਇਸ ਦਰਦ ਨੂੰ ਲੈ ਕੇ ਜਦੋਂ ਇਹ ਪੜ੍ਹ ਕੇ ਸੰਗਤ ਨਾਲ ਸਾਂਝਾ ਕੀਤਾ ਜਾਂਦਾ ਹੈ, ਫਿਰ ਇੱਕ ਅੰਦਰ ਮਨ ਦੇ ਅੰਦਰ ਇੱਕ ਦਰਦ ਜਿਹਾ ਵੀ ਹੁੰਦਾ ਕਿ ਯਾਰ ਸੰਗਤ ਆ ਕੇ ਰਾਜੀ ਕਿਉਂ ਨਹੀਂ ਗੁਰਦੁਆਰਾ ਸਾਹਿਬ, ਕੀ ਕਾਰਨ ਹੈ? ਉਹਦਾ ਕਾਰਨ ਹੈ ਕਿ ਅਸੀਂ ਪਹਿਲਾ ਕਦਮ ਅਸੀਂ ਆਪਣਾ ਪੁੱਟਿਆ ਹੀ ਨਹੀਂ। ਜਿੱਥੇ ਅਸੀਂ ਬੱਚਿਆਂ ਨੂੰ ਜ਼ਿੰਮੇਵਾਰੀ ਦੇ ਨਾਲ ਅਸੀਂ ਕਹਿੰਦੇ ਨਾ ਕਿ ਤੇਰਾ ਹੁਣ ਮੈਂ 30,000 ਰੁਪਇਆ ਲਗਾ ਇੱਕ ਸਾਲ ਦਾ ਪੂਰਾ ਭਰ ਕੇ ਆਇਆ ਜਿੰਮ ਦੇ ਵਿੱਚ, ਤੂੰ ਵੇਖਦਾ ਕਿੱਦਾਂ ਨਹੀਂ ਜਾਂਦਾ ਜਿੰਮ ਦੇ ਵਿੱਚ। ਬੱਚਿਆਂ ਨੂੰ ਝਿੜਕ ਕੇ ਕਹਿੰਦੇ ਆ ਨਾ, ਕਿ ਹੁਣ ਤੇਰੇ ਪੈਸੇ ਪੂਰੇ ਭਰੇ ਨੇ ਜਿਮ ਦੇ ਵਿੱਚ, ਤੂੰ ਕਿਉਂ ਨਹੀਂ ਜਾਂਦਾ? ਤੇਰੀ ਫੀਸ ਮੈਂ ਦੇ ਰਿਹਾ ਸਾਰੇ ਕੰਮ ਦੀ, ਤੇਰੀ ਹੁਣ ਕਾਰ ਦੀ ਇੰਸਟਾਲਮੈਂਟ ਮੈਂ ਦੇ ਰਿਹਾ, ਤੈਨੂੰ ਕਾਰ ਬਣਾ ਕੇ ਦਿੱਤੀ ਹੈ, ਇਹਨੂੰ ਠੀਕ ਤਰੀਕੇ ਨਾਲ ਚਲਾਉਣਾ ਹੈ, ਇਹਨੂੰ ਐਵੇਂ ਨਹੀਂ ਲੈ ਕੇ ਤੁਰਿਆ ਫਿਰਨਾ। ਅਸੀਂ ਉਹ ਜ਼ਿੰਮੇਵਾਰੀ ਦੇ ਨਾਲ ਬੱਚੇ ਨੂੰ ਕਿਉਂ ਨਹੀਂ ਕਹਿੰਦੇ ਕਿ ਪੁੱਤ, ਆਹ ਤੈਨੂੰ ਇੰਨੀ ਸੋਹਣੀ ਜ਼ਿੰਦਗੀ ਮਿਲੀ ਆ, ਆਹ ਵੇਖ ਘਰ ਹੈ, ਆਹ ਤੈਨੂੰ ਮੈਂ ਲੈ ਕੇ ਜਾਵਾਂ ਬਾਹਰ, ਆਹ ਵੇਖ ਲੋਕ ਰੋਡਾਂ ਦੇ ਉੱਤੇ ਰਾਤ ਕੱਟ ਰਹੇ ਨੇ, ਸੜਕਾਂ 'ਤੇ ਰਾਤ ਕੱਟ ਰਹੇ ਨੇ, ਪਤਾ ਨਹੀਂ ਇਹਨਾਂ ਨੂੰ ਹੁਣ ਰੋਟੀ ਮਿਲੀ ਹੈ, ਸਵੇਰੇ ਮਿਲਣੀ ਹੈ ਕਿ ਨਹੀਂ ਮਿਲਣੀ, ਆਹ ਕੂੜੇ ਦੇ ਢੇਰ ਚੋਂ ਦਾਣੇ ਚੁਗ ਚੁਗ ਕੇ ਆਪਣੇ ਪੇਟ ਨੂੰ ਭਰ ਰਹੇ ਨੇ। ਕਿ ਪੁੱਤ, ਤੂੰ ਗੁਰਦੁਆਰਾ ਸਾਹਿਬ ਜਾ ਕੇ ਉਸ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਕੇ ਆ। ਸੁਣ ਤੇ ਸਹੀ ਜਾ ਕੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਕੀ ਹੈ, ਸੁਣ ਤੇ ਸਹੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਕੀ ਕਹਿ ਰਹੇ ਨੇ। ਸਾਡੇ ਨੌਜਵਾਨ ਵੀਰ ਭੈਣਾਂ, ਅਸੀਂ ਆਪਣੇ ਜਿਹੜੇ 50-60 ਸਾਲ ਦੇ, ਉਹਨਾਂ ਨੇ ਤਾਂ ਆਪਣੀ ਜ਼ਿੰਦਗੀ ਨੂੰ ਜਿਉਂ ਲਿਆ, ਕੱਟ ਰਹੇ ਨੇ। 50-60 ਸਾਲ ਨਿਕਲ ਗਈ, 10-20 ਸਾਲ, 15 ਸਾਲ ਹੋਰ ਹੋਏਗੀ, ਨਿਕਲ ਜਾਣੀ। ਇਸ ਤਰ੍ਹਾਂ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਦੀ ਦਹਿਲੀਜ਼ ਤੱਕ ਲੈ ਕੇ ਆਈਏ ਤੇ ਕਾਰਜ ਜਿਹੜੇ ਨੇ ਉਹ ਆਰੰਭ ਕਰੀਏ ਜ਼ਿੰਮੇਵਾਰੀ ਸਮਝ ਕੇ। ਇਸ ਜ਼ਿੰਮੇਵਾਰੀ ਨੂੰ ਅਸੀਂ ਅੱਗੇ ਲੈ ਕੇ ਜਾਣਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੇ ਜਿਹੜਾ ਧਰਮ ਚਲਾਇਆ ਸੀ ਨਾ, ਕਿ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨਿਰਮਲ ਪੰਥ ਦੇ ਰਾਹ ਦੇ, ਪੰਥ ਦਾ ਅਰਥ ਹੈ ਰਸਤਾ, ਉਸ ਪੰਥ ਦੇ ਰਾਹੀ ਬਣਾਉਣ ਵਾਸਤੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਆਪਣੇ ਬੱਚਿਆਂ ਨੂੰ ਘਰ ਛੱਡ ਕੇ ਸਫ਼ਰ ਤੈਅ ਕਰਨਾ ਸ਼ੁਰੂ ਕੀਤਾ ਸੀ, ਜਿਹਨੂੰ ਅਸੀਂ ਚਾਰ ਉਦਾਸੀਆਂ ਕਹਿੰਦੇ ਹਾਂ। ਕੀ ਲੋੜ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ? ਲੋਕਾਂ ਨੂੰ ਸਹੀ ਰਸਤੇ ਪਾਉਣ ਵਾਸਤੇ। ਮੁਸਲਮਾਨ ਕਵੀ ਨੇ ਬੜੀ ਲਫ਼ਜ਼ ਪਿਆਰੇ ਲਿਖੇ, ਉਹ ਆਖਦਾ, ਕਹਿੰਦਾ, "फिर उठी आखिर सदा तौहीद की पंजाब से, हिंद को एक मर्दे कामिल ने जगाया ख्वाब से।" ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਇੱਕ ਐਸੀ ਸੋਚ ਸਮਾਜ ਸਾਹਮਣੇ ਲੈ ਕੇ ਆਏ, ਇੱਕ ਲੋਕਾਂ ਨੂੰ ਸੁਪਨਾ ਦਿਖਾਇਆ ਚੰਗੇ ਸਮਾਜ ਦਾ। ਸੁੱਤੇ ਹੋਏ ਲੋਕਾਂ ਨੂੰ ਹਲੂਣ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਜਗਾਇਆ, ਕਿਉਂ ਸੁੱਤੇ ਫਿਰਦੇ ਹੋ? ਗੁਲਾਮੀ ਦੇ ਸੰਗਲ ਨੂੰ ਗੁਰੂ ਨਾਨਕ ਸਾਹਿਬ ਨੇ ਸਾਡੇ ਗਲੋਂ ਲਾਹਿਆ, ਭਾਵੇਂ ਉਹ ਧਰਮ ਦੀ ਗੁਲਾਮੀ ਹੋਏ ਤੇ ਭਾਵੇਂ ਉਹ ਰਾਜਨੀਤਿਕ ਗੁਲਾਮੀ ਹੋਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਜਿਹੜਾ ਮੇਰਾ ਸਿੱਖ ਹੋਏਗਾ ਨਾ, ਜਿਹੜਾ ਅਕਾਲ ਪੁਰਖ ਵਾਹਿਗੁਰੂ ਦਾ ਸਿੱਖ ਹੋਏਗਾ, ਉਹ ਫੌਜ ਅਕਾਲ ਕੀ ਹੈ। ਸਾਡਾ ਨਾਤਾ ਸਿੱਧਾ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਿਆ, ਉਹਦੇ ਅੰਦਰੋਂ ਗੁਲਾਮੀ ਲਾਹੀ, ਗੁਲਾਮੀ ਨੂੰ ਉਤਾਰ ਕੇ ਰੱਖ ਦਿੱਤਾ।
ਉਸੇ ਨਾਨਕ ਨਿਰਮਲ ਪੰਥ ਦੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਫਿਰ ਪ੍ਰਚਾਰਕ ਸੈਂਟਰ ਥਾਪਣੇ ਸ਼ੁਰੂ ਕੀਤੇ, ਜਿਨ੍ਹਾਂ ਨੂੰ ਅਸੀਂ ਧਰਮਸ਼ਾਲਾਵਾਂ ਕਹਿੰਦੇ ਹਾਂ। ਭਾਵੇਂ ਉਹ 22 ਮੰਜੀਆਂ ਹੋਣ, ਭਾਵੇਂ ਉਹ 52 ਪੀੜ੍ਹੇ ਹੋਣ। ਉਹਨਾਂ ਪ੍ਰਚਾਰਕ ਸੈਂਟਰਾਂ ਦੇ ਗੁਰੂ ਸਾਹਿਬ ਨੇ ਫਿਰ ਮਸੰਦ ਰੱਖੇ। ਮਸੰਦ ਇੱਕ ਪ੍ਰਚਾਰਕ, ਉਹਨਾਂ ਨੂੰ ਪ੍ਰਚਾਰਕ ਵੀ ਕਹਿੰਦੇ ਸਨ, ਉਹਨਾਂ ਨੂੰ ਮਸੰਦ ਵੀ ਕਹਿੰਦੇ ਸਨ। ਮਸੰਦ ਦਾ ਅਰਥ ਇਹ ਸੀ ਕਿ ਜੋ ਸਿੱਖ ਸੰਗਤਾਂ ਨੇ ਦਸਵੰਧ ਲੈ ਕੇ ਆਇਆ ਕਰਨਾ, ਉਹਨੂੰ ਗੁਰੂ ਘਰ ਤੋਂ ਪਹੁੰਚਾਇਆ ਕਰਨਾ, ਸਾਰਥਕ ਕਾਰਜਾਂ ਵਾਸਤੇ ਉਸ ਧਨ ਨੂੰ ਵਰਤਿਆ ਕਰਨਾ, ਤੇ ਜਿੱਥੇ ਉਹਨਾਂ ਨੇ ਧਨ ਇਕੱਠਾ ਕਰਿਆ ਕਰਨਾ, ਉੱਥੇ ਉਹਨਾਂ ਨੇ ਪ੍ਰਚਾਰ ਵੀ ਸਿੱਖੀ ਦਾ ਕਰਿਆ ਕਰਨਾ। ਮੈਂ ਬਹੁਤਾ ਇਤਿਹਾਸ ਆਪ ਜੀ ਨਾਲ ਲੰਬਾ ਨਹੀਂ ਲੈ ਕੇ ਚੱਲਾਂਗਾ। ਉਹੀ ਪ੍ਰਚਾਰਕ ਪ੍ਰਚਾਰ ਤੇ ਕਰਦੇ ਰਹੇ, ਪਰ ਕਰਪਟ ਹੋ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਨੇ ਬਾਅਦ ਵਿੱਚ। ਸਮਾਂ ਆਇਆ ਬੰਦਾ ਸਿੰਘ ਬਹਾਦਰ ਜੀ ਦਾ, 1716 ਦੇ ਵਿੱਚ ਸ਼ਹਾਦਤ ਹੁੰਦੀ ਹੈ। 1716 ਤੋਂ ਬਾਅਦ ਸਮਾਂ ਬਦਲਦਾ ਹੈ। ਮੀਰ ਮੰਨੂ ਜਿਹੜਾ ਉਹ ਲਾਹੌਰ ਦਾ ਗਵਰਨਰ ਬਣਦਾ ਹੈ। ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖੇ ਗਏ। ਬਹਾਦਰ ਸ਼ਾਹ ਨੇ ਪਹਿਲਾਂ 1710, 12, 14 ਦੇ ਵਿੱਚ ਪਹਿਲਾਂ ਫਰਮਾਨ ਜਾਰੀ ਕੀਤੇ ਸਨ, ਸਿੱਖਾਂ ਨੂੰ ਮਾਰਨਾ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਇੱਕ ਨਵੀਂ ਜਾਗਰਤੀ ਪੈਦਾ ਹੋਈ ਭਾਈ ਮਨੀ ਸਿੰਘ ਦੀ। ਪਹਿਲਾਂ ਸ਼ਹਾਦਤ ਹੁੰਦੀ ਹੈ 1738 ਦੇ ਨੇੜੇ ਤੇੜੇ। ਬੰਦਾ ਸਿੰਘ, ਫਿਰ ਬਾਬਾ ਦੀਪ ਸਿੰਘ ਦੀ ਸ਼ਹਾਦਤ ਹੁੰਦੀ ਹੈ 57 ਦੇ ਵਿੱਚ। ਸ਼ਹੀਦੀਆਂ ਦਾ ਦੌਰ ਚੱਲਦਾ ਰਿਹਾ। ਇੱਕ ਲੰਮਾ ਅਰਸਾ ਸਿੱਖਾਂ ਨੇ ਜਿਹੜਾ ਉਹ ਆਪਣੇ ਸੀਨੇ ਦੇ ਉੱਤੇ ਸੰਤਾਪ ਹੰਢਾਇਆ ਹੈ। 1757 ਤੋਂ ਪਹਿਲਾਂ ਇੱਕ ਘਟਨਾ ਹੋਰ ਵਾਪਰੀ ਕਿ ਜਿਹੜਾ 1746 ਦੇ ਵਿੱਚ ਛੋਟਾ ਘੱਲੂਘਾਰਾ ਵਾਪਰਿਆ ਹੈ। ਇੰਨੀ ਕੌਮ ਦਾ ਇੱਕ ਦਿਨ ਦੇ ਅੰਦਰ ਨੁਕਸਾਨ ਹੋਣਾ। 57 ਦੇ ਵਿੱਚ ਬਾਬਾ ਦੀਪ ਸਿੰਘ ਦੀ ਸ਼ਹਾਦਤ ਹੋਈ। ਉਦੋਂ ਤੋਂ ਸਿੱਖਾਂ ਨੇ ਜੰਗਲਾਂ ਵਿੱਚ ਰਹਿਣਾ ਸ਼ੁਰੂ ਕੀਤਾ। ਥੋੜ੍ਹਾ ਕੁ ਅੱਗੇ ਆਏ, 1762 ਦੇ ਵਿੱਚ ਵੱਡਾ ਘੱਲੂਘਾਰਾ ਵਾਪਰਿਆ। 30,000 ਸਿੱਖ ਕੌਮ ਨੂੰ ਇੱਕ ਦਿਨ ਵਿੱਚ ਖਤਮ ਕੀਤਾ ਗਿਆ। 30,000 ਕਹਿਣਾ ਸੌਖਾ ਹੈ। 30,000 ਸਿੱਖ ਕੌਮ ਇੱਕ ਦਿਨ ਦੇ ਵਿੱਚ ਖਤਮ ਕੀਤੀ ਗਈ। ਤੇ ਉਹ ਸਿੱਖ ਸਨ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਸੋਇਆਂ ਦੀ ਫਸਲ ਇਹੋ ਜਿਹੀ ਹੈ, ਜਿੰਨਾ ਉਹਨੂੰ ਕੱਟੀਏ ਉਹ ਊਂ ਊਂ ਵੱਧਦੀ ਹੈ, ਖਿੜਦੀ ਹੈ, ਉਹ ਜ਼ਿਆਦਾ ਹੁੰਦੀ ਹੈ। ਤੇ 30,000 ਮਰਨ ਤੋਂ ਬਾਅਦ ਵੀ, ਸ਼ਹਾਦਤ ਦਾ ਜਾਮ ਪੀਣ ਤੋਂ ਬਾਅਦ ਹੀ ਸਿੱਖ ਕੌਮ ਨੇ ਇਹ ਆਪਣੀ ਹਾਰ ਨਾ ਕਦੇ ਕਬੂਲ ਕੀਤੀ।
ਅੱਗੇ ਸਮਾਂ ਆਇਆ ਮਹਾਰਾਜਾ ਰਣਜੀਤ ਸਿੰਘ ਦਾ, ਸਿੱਖ ਰਾਜ ਕਾਇਮ ਹੋਇਆ। ਜਦੋਂ ਸਿੱਖ ਰਾਜ ਕਾਇਮ ਹੋਇਆ ਤੇ ਗੁਰਦੁਆਰਾ ਸਾਹਿਬ ਦੇ ਨਾਂ ਤੇ ਜਗੀਰਾਂ ਲਗਾਉਣੀਆਂ ਸ਼ੁਰੂ ਕੀਤੀਆਂ। ਉਦੋਂ ਪ੍ਰਬੰਧ ਮਹੰਤਾਂ ਕੋਲ ਸੀ, ਇਹ ਕਰਪਟ ਹੋਏ, ਬੇਪਤੀਆਂ ਹੋਈਆਂ ਬੱਚੀਆਂ ਦੀਆਂ, ਇੱਜ਼ਤਾਂ ਨੂੰ ਹੱਥ ਪਾਏ ਗਏ। ਸਾਕਾ ਨਨਕਾਣਾ ਸਾਹਿਬ ਵਾਪਰਿਆ ਹੈ 1920 ਦੇ ਵਿੱਚ। ਸਿੱਖ ਸੰਗਤਾਂ ਨੇ ਆਪਣੇ ਹੱਥਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਲਏ। ਸਮਾਂ ਆਇਆ 1923-24 ਦਾ। ਸਿੱਖ ਸੰਗਤਾਂ ਦੇ ਅੰਦਰ ਇੱਕ ਦਰਦ ਸੀ ਬੜਾ ਵੱਡਾ। ਉਹ ਦਰਦ ਇਹ ਸੀ ਕਿ ਜਿਹੜੇ ਸਿੱਖਾਂ ਦੀ ਸ਼ਹਾਦਤ 1920 ਦੇ ਵਿੱਚ ਨਨਕਾਣਾ ਸਾਹਿਬ ਦੇ ਸਾਕੇ ਵੇਲੇ ਹੋਈਆਂ ਨੇ ਨਾ, ਉਹਨਾਂ ਦੇ ਰੋਸ ਪ੍ਰਦਰਸ਼ਨ ਵਜੋਂ ਸਿੱਖ ਕੌਮ ਨੇ ਇੱਕ ਵੱਡਾ ਫੈਸਲਾ ਲਿਆ ਕਿ ਅਸੀਂ ਸਰਕਾਰ ਦੇ ਖਿਲਾਫ ਇੱਕ ਵੱਡਾ ਮੁਜ਼ਾਹਰਾ ਕੱਢਾਂਗੇ। ਸਾਰੇ ਸਿੱਖ ਜਿਹੜੇ ਨੇ ਉਹ ਕਾਲੀਆਂ ਪੱਗਾਂ, ਭੈਣਾਂ ਜਿਹੜੀਆਂ ਨੇ ਉਹ ਕਾਲੇ ਦੁਪੱਟੇ ਲੈ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ, ਪੰਜਾਬ ਦੇ ਵਿੱਚ ਵੱਖ-ਵੱਖ ਇਲਾਕਿਆਂ ਅੰਦਰ ਕਾਲੀਆਂ ਪੱਗਾਂ ਬੰਨ੍ਹ ਕੇ, ਕਾਲੇ ਦੁਪੱਟੇ ਲੈ ਕੇ ਉਹ ਆਪਣਾ ਰੋਸ ਮਾਰਚ ਕਰਨ। ਕਾਲਾ ਰੰਗ ਜਿਹੜਾ ਹੈ ਉਹ ਵਿਰੋਧਤਾ ਦਾ ਪ੍ਰਤੀਕ ਹੈ। ਇਹਨਾਂ ਵਿੱਚ ਇੱਕ ਨਾਭੇ ਦਾ ਰਾਜਾ ਸੀ ਰਿਪੂਦਮਨ ਸਿੰਘ। ਇਹਨੇ ਵੀ ਜਿਹੜਾ ਉਹ ਕਾਲੀ ਪੱਗ ਬੰਨ੍ਹ ਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਸਰਕਾਰ ਨੂੰ ਇਹ ਭਰੋਸਾ ਸੀ ਕਿ ਜਿਹੜਾ ਪਟਿਆਲੇ ਦਾ ਰਾਜਾ, ਇਹ ਨਾਭੇ ਦਾ ਰਾਜਾ ਰਿਪੂਦਮਨ ਸਿੰਘ ਹੈ ਨਾ, ਉਹ ਸਾਡਾ ਹਮਾਇਤੀ ਹੈ ਬੜਾ ਵੱਡਾ। ਉਹਦੇ ਪਿੱਛੇ ਇੱਕ ਕਾਰਨ ਸੀ। ਦਿੱਲੀ ਦੇ ਵਿੱਚ ਰਕਾਬਗੰਜ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਵਾਇਸਰਾਏ ਦੀ ਇੱਕ ਕੋਠੀ ਸੀ ਨਾਲ। ਉਹਦੀ ਕੋਠੀ ਦੀ ਉਹਨਾਂ ਨੇ ਕੰਧ ਸਿੱਧੀ ਕੱਢਣੀ ਸੀ। ਇਹਨਾਂ ਨੇ ਕੀ ਕੀਤਾ, ਉਹਦੀ ਕੋਠੀ ਦੀ ਕੰਧ ਨੂੰ ਸਿੱਧਿਆਂ ਕਰਨ ਵਾਸਤੇ ਰਕਾਬਗੰਜ ਸਾਹਿਬ ਗੁਰਦੁਆਰਾ ਸਾਹਿਬ ਦੀ ਜਿਹੜੀ ਕੰਧ ਹੈ, ਇਹਨਾਂ ਨੇ ਉਹ ਢਾਹ ਕੇ ਸੁੱਟ ਦਿੱਤੀ ਤੇ ਉਹਦੀ ਵਾਇਸਰਾਏ ਦੀ ਜਿਹੜੀ ਕੋਠੀ ਦੀ ਕੰਧ ਸੀ ਸਿੱਧੀ ਕੱਢ ਦਿੱਤੀ। ਸਿੱਖ ਸੰਗਤਾਂ ਨੇ ਬੜਾ ਵੱਡਾ ਇਹਦਾ ਵਿਰੋਧ ਕੀਤਾ। ਹੁਣ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਜੇਕਰ ਇਹ ਸਿੱਖ ਆਪਣੀ ਆਈ ਦੇ ਉੱਤੇ ਆ ਗਏ, ਜੇਕਰ ਇਹ ਮਹਾਰਾਜਾ ਰਣਜੀਤ